ਨਾਲ ਸਾਡੇ ਮਨ ਨੂੰ ਸੰਤੋਖ ਆਉਂਦਾ ਹੈ। ਸੋ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਜੀਵਨ ਕੌਤਕਾਂ ਦੇ ਵਿੱਚ ਨਾਮ ਜਪਣ ਦੀ ਸਿੱਖਿਆ ਦੇ ਕਰਕੇ ਜਗਤ ਨੂੰ ਤਾਰਨਾ ਕੀਤਾ ਹੈ। ਤਾਂ ਹੀ ਕਿਸੇ ਕਵੀ ਨੇ ਕਿਹਾ ਹੈ, ਕਹਿੰਦੇ ਨੇ, ਤਾਰੇ ਗਿਣੇ ਜਾਤ ਹੈ, ਤੇਰੇ ਤਾਰੇ ਨਾ ਗਿਨਾਤ ਹੈ। ਬਾਬਾ ਨਾਨਕ ਜੀ ਦੁਨੀਆ ਦੇ ਉੱਪਰ ਤਾਰੇ ਤੇ ਗਿਣੇ ਜਾ ਸਕਦੇ ਨੇ, ਪਰ ਨਾਮ ਦੀ ਦਾਤ ਦੇ ਕੇ ਜਿੰਨੇ ਤੂੰ ਤਾਰ ਦਿੱਤੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਕੌਡੇ ਰਾਖਸ ਵਰਗੇ ਬਾਬੇ ਨਾਨਕ ਨੇ ਤਾਰੇ, ਸੱਜਣ ਠੱਗ ਵਰਗਿਆਂ ਦਾ ਉਧਾਰ ਬਾਬੇ ਨਾਨਕ ਨੇ ਕੀਤਾ। ਐਸੇ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦੇ ਜੀਵਨ ਕੌਤਕਾਂ ਦੀ ਕਥਾ ਸਤਿਗੁਰੂ ਜੀ ਆਪ ਕਿਰਪਾ ਕਰਕੇ ਆਪ ਜੀ ਦੇ ਨਗਰ ਦੇ ਵਿੱਚ ਪ੍ਰਾਰੰਭ ਕਰਵਾ ਰਹੇ ਨੇ। ਸੋ ਇਤਿਹਾਸ ਦਾ ਸਭ ਤੋਂ ਮੁੱਢਲਾ ਗ੍ਰੰਥ, ਜਿਸ ਇਤਿਹਾਸਕ ਗ੍ਰੰਥ ਦੀ ਕਥਾ ਹਰੇਕ ਗੁਰਦੁਆਰੇ ਦੇ ਵਿੱਚ ਹੁੰਦੀ ਹੈ, ਜਿਹਦਾ ਨਾਮ ਹੈ ਗੁਰਪ੍ਰਤਾਪ ਸੂਰਜ ਗ੍ਰੰਥ। ਇਹ ਗ੍ਰੰਥ ਕਵੀ ਰਾਜ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਔਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕਰਕੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਤੱਕ ਸਾਰੀ ਕਥਾ ਇਸ ਗ੍ਰੰਥ ਦੇ ਵਿੱਚ ਵਰਣਨ ਕੀਤੀ ਹੈ। ਕਵੀਰਾਜ ਕਵੀ ਸੰਤੋਖ ਸਿੰਘ ਨੇ ਇਹ ਗੁਰਪ੍ਰਤਾਪ ਸੂਰਜ ਗ੍ਰੰਥ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਲਿਖਿਆ, ਪਰ ਬੜੇ ਅਫਸੋਸ ਦੀ ਗੱਲ ਕਿ ਉਹਨਾਂ ਨੇ ਗ੍ਰੰਥ ਇਹ ਲਿਖ ਤੇ ਦਿੱਤਾ, ਪਰ ਆਪਣੇ ਜੀਵਨ ਦੇ ਵਿੱਚ ਉਹ ਛਪਾ ਨਹੀਂ ਸਕੇ। ਉਹਨਾਂ ਦੇ ਗ੍ਰੰਥ ਨੂੰ ਛਪਾਉਣ ਸਮੇਂ ਕਈ ਥਾਵਾਂ ਦੇ ਉੱਪਰ ਅਣਮਤੀਆਂ ਨੇ ਇਸ ਗ੍ਰੰਥ ਦੇ ਵਿੱਚ ਹੇਰ ਫੇਰ ਕਰ ਦਿੱਤੀ, ਜਿਸ ਦਾ ਸੰਸ਼ੋਧਨ ਡਾਕਟਰ ਭਾਈ ਵੀਰ ਸਿੰਘ ਜੀ ਨੇ ਭਾਵੇਂ ਕੀਤਾ ਏ, ਪਰ ਫਿਰ ਵੀ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਸਵਾਰਨ ਦਾ ਕੰਮ ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ ਨੇ ਕੀਤਾ। ਇਹ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਕੁੱਲ ਵਿੱਚੋਂ ਹੋਏ ਤੇ ਇਹਨਾਂ ਨੇ ਦਸਾਂ ਪਾਤਸ਼ਾਹੀਆਂ ਦੇ ਇਤਿਹਾਸ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਸਵਾਰ ਕੇ ਤੇ ਇੱਕ ਗ੍ਰੰਥ ਬਣਾਇਆ ਜਿਹਦਾ ਨਾਮ ਰੱਖਿਆ ਸ਼੍ਰੀ ਗੁਰਪੁਰ ਪ੍ਰਕਾਸ਼ ਗ੍ਰੰਥ। ਉਸ ਗ੍ਰੰਥ ਦੀ ਕਥਾ ਆਪ ਜੀ ਦੇ ਨਗਰ ਵਿੱਚ ਪ੍ਰਾਰੰਭ ਹੋ ਰਹੀ ਹੈ। ਆਓ ਮਨ ਦੀਆਂ ਬਿਰਤੀਆਂ ਨੂੰ ਇਕਾਗਰਚਿਤ ਕਰਕੇ ਆਪਣੀ ਰਸਨਾ ਤੋਂ ਉਚਾਰਨ ਕਰੀਏ। ਸਤਨਾਮ ਸ਼੍ਰੀ ਵਾਹਿਗੁਰੂ ਜੀ।
ਦੋਹਰਾ। ਸ੍ਰੀ ਸਤਿਨਾਮ ਵਾਹਿਗੁਰੂ ਪੁਰਖ ਅਕਾਲ ਦਇਆਲ।
ਹਾਂਜੀ, ਕਵੀ ਜੀ ਨੇ ਪਹਿਲਾਂ ਮੰਗਲਾਚਰਨ ਕੀਤਾ ਏ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਤੇ ਉਹਦੇ ਤੋਂ ਅੱਗੇ ਕਹਿੰਦੇ ਨੇ ਅਤ ਸ਼੍ਰੀ ਗੁਰ ਪ੍ਰਕਾਸ਼ ਗ੍ਰੰਥ ਲਿਖਿਆ ਤੇ ਗੁਰਪੁਰ ਪ੍ਰਕਾਸ਼ ਗ੍ਰੰਥ। ਇਹ ਗ੍ਰੰਥ ਨੂੰ ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ ਨੇ ਇਦਾਂ ਸਵਾਰਿਆ ਜਿਵੇਂ ਇੱਕ ਨਗਰ ਹੁੰਦਾ ਹੈ ਤੇ ਨਗਰ ਦੇ ਵਿੱਚ ਮਹੱਲੇ ਹੁੰਦੇ ਨੇ ਤੇ ਮਹੱਲਿਆਂ ਦੇ ਵਿੱਚ ਘਰ ਹੁੰਦੇ ਨੇ। ਦਸਾਂ ਪਾਤਸ਼ਾਹੀਆਂ ਦੇ ਇਤਿਹਾਸ ਨੂੰ ਕਵੀ ਸੈਨ ਬਾਬਾ ਪ੍ਰੇਮ ਸਿੰਘ ਜੀ ਨੇ ਇੱਕ ਪੁਰ ਕਹਿਣਾ ਕੀਤਾ ਹੈ, ਨਗਰ ਕਹਿਣਾ ਕੀਤਾ ਹੈ। ਅਤੇ ਇਸ ਇਤਿਹਾਸ ਦੇ ਨਗਰ ਦੇ ਵਿੱਚ 10 ਮਹੱਲੇ ਬਣਾਏ ਨੇ ਤੇ ਉਹਨਾਂ ਮਹੱਲਿਆਂ ਦੇ ਵਿੱਚ ਜਿਹੜੇ ਸਤਿਗੁਰਾਂ ਦੇ ਜੀਵਨ ਕੌਤਕ ਨੇ ਉਹਨਾਂ ਨੂੰ ਘਰ ਕਹਿ ਕੇ ਵਰਣਨ ਕੀਤਾ ਹੈ। ਸੋ ਪ੍ਰਥਮ ਮਹੱਲੇ ਸ੍ਰੀ ਸਤਿਗੁਰੂ ਨਾਨਕ ਦੇਵ ਕੀ ਕਥਾ ਪ੍ਰਾਰੰਭਿ ਤੇ ਜਿਹੜਾ ਪਹਿਲਾ ਮਹੱਲਾ ਏ ਗੁਰੂ ਇਤਿਹਾਸ ਦਾ, ਉਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਉਹਨਾਂ ਦੀ ਕਥਾ ਆਓ ਪਿਆਰ ਦੇ ਨਾਲ ਸਰਵਣ ਕਰੀਏ। ਕਵੀ ਜੀ ਕਹਿੰਦੇ ਨੇ ਸ਼੍ਰੀ ਸਤਨਾਮ ਵਾਹਿਗੁਰੂ, ਜਿਹੜਾ ਸਤਨਾਮ ਸ਼੍ਰੀ ਵਾਹਿਗੁਰੂ ਜਾਪ ਹੈ ਨਾ, ਕਹਿੰਦੇ ਪੁਰਖ ਆਕਾਰ ਦਿਆਰ, ਇਹ ਅਕਾਲ ਪੁਰਖ ਪਰਮੇਸ਼ਰ ਦਾ ਦਿੱਤਾ ਹੋਇਆ ਜਾਪ ਹੈ। ਜਾਹੇ ਜਪੈ ਬਿਗਨਨ ਉਦਤ ਹੋਤ ਸਹਿਲ ਹੀ ਪਾਰ। ਤੇ ਜਿਹਦਾ ਜਾਪ ਜਪਣ ਦੇ ਨਾਲ ਇਹ ਸੰਸਾਰ ਸਮੁੰਦਰ ਤੋਂ ਸੌਖਿਆਂ ਹੀ ਤਰ ਜਾਂਦਾ ਹੈ। ਮਹਾਂਪੁਰਖ ਅਸਲ ਕਹਿੰਦੇ ਨੇ ਕਿ ਦੁਨੀਆ ਦੇ ਉੱਪਰ ਭਾਵੇਂ ਆਪਾਂ ਗੁਰਬਾਣੀ ਪੜ੍ਹਦੇ ਹਾਂ, ਪਰ ਗੁਰੂ ਖਾਲਸਾ ਜੀ ਗੁਰਬਾਣੀ ਸਤਿਗੁਰਾਂ ਦੀ ਇੱਕ ਐਸਾ ਭੰਡਾਰਾ ਏ ਜਿਹਨੂੰ ਪੜ੍ਹਦਿਆਂ ਪੜ੍ਹਦਿਆਂ ਕਈ ਵਾਰ ਕਈ ਉਕਾਈਆਂ ਰਹਿ ਜਾਂਦੀਆਂ ਨੇ, ਕਿਉਂਕਿ ਇਹ ਗੁਰਮੁਖੀ ਲਿਪੀ ਹੈ ਤੇ ਅਨੇਕਾਂ ਭਾਸ਼ਾਵਾਂ ਗੁਰਬਾਣੀ ਦੇ ਵਿੱਚ ਲਿਖੀਆਂ ਹੋਈਆਂ ਨੇ।
ਤੇ ਮਹਾਂਪੁਰਖ ਕਹਿੰਦੇ ਨੇ ਵੀ ਗੁਰਬਾਣੀ ਪੜ੍ਹਨ ਦੇ ਨਾਲ 100 ਦੇ ਵਿੱਚੋਂ 100% ਫਲ ਕਿਸੇ ਵਿਰਲੇ ਨੂੰ ਹੀ ਪ੍ਰਾਪਤ ਹੁੰਦਾ ਹੈ, ਕਿਉਂਕਿ ਗੁਰਬਾਣੀ ਵਿੱਚ ਗਲਤੀ ਹੋਣ ਦੇ ਨਾਲ ਫਲ ਘਟ ਜਾਂਦਾ ਹੈ। ਤੇ ਸਤਨਾਮ ਸ੍ਰੀ ਵਾਹਿਗੁਰੂ ਜਪਣ ਦੇ ਨਾਲ ਬੰਦੇ ਨੂੰ 100 ਦੇ ਵਿੱਚੋਂ 100% ਹੀ ਫਲ ਪ੍ਰਾਪਤ ਹੋ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਿਉਂਕਿ ਸਤਨਾਮ ਸ੍ਰੀ ਵਾਹਿਗੁਰੂ ਕਹਿਣ ਦੇ ਨਾਲ ਕੋਈ ਗਲਤੀ ਨਹੀਂ ਹੁੰਦੀ। ਇਸ ਵਾਸਤੇ ਕਵੀ ਜੀ ਕਹਿੰਦੇ ਨੇ ਸਤਨਾਮ ਸ੍ਰੀ ਵਾਹਿਗੁਰੂ ਜਪਣ ਦੇ ਨਾਲ ਇਹ ਸੰਸਾਰ ਸਮੁੰਦਰ ਤੋਂ ਸੌਖਿਆਂ ਹੀ ਤਰ ਜਾਈਦਾ ਏ। ਮਾਲਤੀ ਛੰਦ।
ਗੀਆ ਮਾਲਤੀ ਛੰਦ। ਸ੍ਰੀ ਸਤਿਗੁਰੂ ਨਾਨਕ ਪ੍ਰਭੂ ਪਦ ਜਲਜ ਕੋ ਪ੍ਰਣਾਮ ਹੋ।
ਕਹਿੰਦੇ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦੇ ਚਰਨ ਕਮਲਾਂ ਦੇ ਉੱਪਰ ਮੈਂ ਪਹਿਲਾਂ ਨਮਸਕਾਰ ਕਰਦਾ ਹਾਂ।
ਅੰਗਦ ਗੁਰੂ ਸ੍ਰੀ ਅੰਗ ਸੰਗ ਹੈ, ਪਦਹੀ ਬੰਦਤ ਤਾਮ ਹੋ।
ਅਤੇ ਫਿਰ ਕਹਿੰਦੇ ਮੈਂ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਜੋ ਸਦਾ ਹੀ ਹਰੇਕ ਦੇ ਅੰਗ ਸੰਗ ਰਹਿੰਦੇ ਨੇ, ਉਹਨਾਂ ਦੇ ਚਰਨਾਂ ਦੇ ਉੱਪਰ ਨਮਸਕਾਰ ਕਰਦਾ ਹਾਂ।
ਅਮਰ ਗੁਰ ਸ੍ਰੀ ਅਬਰ ਕਰ ਹੈ, ਨਾਮ ਲੈ ਤਰ ਜਾਮ ਹੋ।
ਧੰਨ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ, ਜਿਹੜੇ ਦੂਜਿਆਂ ਦੇ ਤਾਈਂ ਮੁਕਤੀ ਦਾ ਦਾਨ ਦਿੰਦੇ ਨੇ ਤੇ ਜਿਨ੍ਹਾਂ ਦਾ ਨਾਮ ਲੈਣ ਤੋਂ ਹੀ ਜਿਹਨੇ ਇੱਕ ਵਾਰੀ ਕਹਿ ਦਿੱਤਾ ਧੰਨ ਗੁਰੂ ਅਮਰਦਾਸ ਸਾਹਿਬ ਜੀ, ਉਹ ਭਵਜਲ ਸਮੁੰਦਰ ਤੋਂ ਸੌਖਿਆਂ ਹੀ ਤਰ ਜਾਂਦਾ ਏ। ਐਸੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਤੇ ਮੇਰੀ